ਅੱਜ ਕੱਲ੍ਹ ਇੱਕ ਕਲਚਰ ਹੋਰ ਚੱਲ ਪਿਆ, ਜਿਹੜਾ ਸਟਾਰਟਰ ਹੈ ਉਹ ਲੋਕ ਲੱਕੜ ਦੇ ਫੱਟੇ ਜਿਹੇ ਤੇ ਲਾ ਲੈਂਦੇ ਨੇ ਵੀ ਚੱਲ ਕਰੰਟ ਕਰੰਟ ਨਹੀਂ ਆਊਗਾ, ਤੇ ਤਿੰਨ ਗ੍ਰਿਪ ਨੇ ਉਹ ਵੀ ਕਿਸੇ ਫੱਟੇ ਤੇ ਟੰਗ ਕੇ ਵਿੰਗੇ ਟੇਢੇ ਜਿਹੇ ਉਹ ਕਸੇ ਹੁੰਦੇ ਨੇ, ਬਸ ਇੰਨਾ ਹੀ ਸਮਾਨ ਹੁੰਦਾ ਹੈ। ਜਦਕਿ ਪੁਰਾਣੀਆਂ ਮੋਟਰਾਂ ਜੇ ਤੁਸੀਂ ਦੇਖੋਗੇ, ਉਹਨਾਂ ਉੱਤੇ ਸਮਾਨ ਬਹੁਤ ਹੁੰਦਾ ਸੀ। ਮੇਨ ਸੁੱਚ ਸੀ, ਵੋਲਟ ਮੀਟਰ ਸੀ, ਐਂਪੀਅਰ ਮੀਟਰ ਸੀ, ਸਟਾਰਟਰ ਸੀ, ਇੱਕ ਦੋ ਡੇਂਜਰ ਪਲੇਟਾਂ ਵੀ ਲੱਗੀਆਂ ਹੁੰਦੀਆਂ ਤੇ ਖਤਰੇ ਦੀਆਂ, ਤਾਂ ਕਿ ਬੰਦਾ ਥੋੜ੍ਹਾ ਜਿਹਾ ਵਾਰਨਿੰਗ ਰਹੇ, ਸ਼ੰਟ ਕਪੈਸਿਟਰ ਸੀ। ਹੁਣ ਇਹ ਸਾਰਾ ਕੁਝ ਗਾਇਬ ਹੋ ਗਿਆ। ਇਸ ਤਰ੍ਹਾਂ ਪਹਿਲਾਂ ਜਿਹੜਾ ਉਹ ਸਮਾਨ ਸੀ ਸਾਰਾ, ਉਹ ਲੋਹੇ ਦੇ ਬਕਸੇ ਤੇ ਕੱਸਿਆ ਹੁੰਦਾ ਸੀ, ਸ਼ਾਇਦ ਕਿਸੇ ਨੇ ਪੁਰਾਣੀਆਂ ਮੋਟਰਾਂ ਤੇ ਦੇਖਿਆ ਵੀ ਹੋਊਗਾ। ਹੁਣ ਅਸੀਂ ਆਪਦੇ ਆਪ ਨੂੰ ਸਿਆਣੇ ਸਮਝਿਆ ਵੀ ਚਲੋ ਆਪਾਂ ਤਾਂ ਲੱਕੜ ਤੇ ਹੀ ਕੱਸ ਲਓ, ਨਾ ਰਹੂ ਬਾਂਸ ਨਾ ਵੱਜੂ ਬੰਸਰੀ। ਅਸਲ 'ਚ ਅਸੀਂ ਖਤਰਾ ਸਹੇੜ ਲਿਆ, ਕਿਉਂਕਿ ਜੇ ਸਾਰਾ ਸਮਾਨ ਲੋਹੇ ਦੇ ਬਕਸੇ ਤੇ ਕੱਸਿਆ ਹੁੰਦਾ, ਲੋਹੇ ਦਾ ਬਕਸਾ ਗਾਹਾਂ ਫਿਰ ਅਰਥ ਤੀ, ਤਾਂ ਸਾਡੀ ਬਚਤ ਰਹਿਣ ਦੇ ਚਾਂਸ ਨੇ। ਕਿਸੇ ਵੀ ਚੀਜ਼ 'ਚ ਕਰੰਟ ਆ ਗਿਆ ਤਾਂ ਅਰਥਾਂ ਦੇ ਥਰੂ ਪਾਸ ਹੋ ਜਾਊਗਾ ਤੇ ਫਿਊਜ਼ ਉੱਡ ਜਾਣਗੇ। ਹੁਣ ਕਿਉਂਕਿ ਆਹੀ ਮਾਈਕ ਹੈ, ਇਹ ਲੱਕੜ ਦੇ ਡੈਸ਼ ਤੇ ਪਿਆ, ਮੰਨ ਲਓ ਇਹ 'ਚ ਕਰੰਟ ਆਇਆ ਖੜ੍ਹਾ ਹੈ, ਮੈਨੂੰ ਕੀ ਪਤਾ, ਮੇਰੇ ਤਾਂ ਹੱਥ ਲਾਏ ਤੋਂ ਹੀ ਪਤਾ ਲੱਗੂ ਵੀ ਝਟਕਾ ਤਾਂ ਪੈ ਗਿਆ। ਜੇ ਇਹ ਪਹਿਲੇ ਮੈਟਲ ਤੇ ਹੋਵੇ, ਲੋਹੇ ਤੇ ਹੋਵੇ, ਸਟੀਲ ਤੇ ਹੋਵੇ, ਤੇ ਉਹ ਗਾਹਾਂ ਅਰਥ ਕਰਿਆ ਪਿਆ ਵਿੱਚ ਕਰੰਟ ਆਉਂਦਾ ਹੀ ਨਹੀਂ ਹੈ। ਇਸ ਕਰਕੇ ਲੱਕੜ ਦੇ ਫੱਟੇ ਦੇ ਉੱਤੇ ਇਹਨੂੰ ਜਿਹੜਾ ਫਿੱਟ ਕਰਦੇ ਸਮਾਨ, ਇਹ ਬੰਦ ਕਰੋ। ਇੱਕ ਜਿਹੜੀ ਜ਼ਿਆਦਾਤਰ ਚੀਜ਼ ਦੇਖ ਰਿਹਾ ਵੀ ਕਿਸੇ ਵੀ ਮੋਟਰ ਦੇ ਉੱਤੇ ਵੋਲਟ ਮੀਟਰ ਨਹੀਂ, ਕਿਤੇ ਐਂਪੀਅਰ ਮੀਟਰ ਨਹੀਂ। ਮੇਰੇ ਕੋਲੇ ਤਕਰੀਬਨ ਮੇਰਾ ਖਿਆਲ ਹੈ ਆਹ ਤਿੰਨ ਚਾਰ ਸਟੇਟਾਂ ਦਾ ਖਾਸ ਕਰਕੇ, ਕਿਉਂ ਮੇਰੀਆਂ ਇੰਟਰਵਿਊ ਜ਼ਿਆਦਾ ਪੰਜਾਬੀ 'ਚ ਹੁੰਦੀਆਂ ਨੇ। ਯੂਪੀ 'ਚ ਆਪਣੇ ਬਹੁਤ ਸਾਰੇ ਪੰਜਾਬੀ ਭਰਾ ਬੈਠੇ ਨੇ, ਉੱਥੋਂ ਵੀ ਫੋਨ ਆਉਂਦੇ ਨੇ। ਉਹ ਕਹਿਣਗੇ ਜੀ ਮੋਟਰ ਮੱਚ ਗਈ, ਕਿੰਨੇ ਐਂਪੀਅਰ ਲੈਂਦੀ ਸੀ? ਉਹ ਤਾਂ ਜੀ ਪਤਾ ਨਹੀਂ, ਮਿਸਤਰੀ ਕਹਿੰਦਾ ਸੀ ਵੀ ਇੰਨੇ ਕੁ ਲੈਂਦੀ ਹੈ। ਯਾਰ ਆਥਣ ਨੂੰ 200-300 ਦੀ ਬੋਤਲ ਚੜ੍ਹਾ ਕੇ ਜਾਂਦੇ, ਉਹ ਸਾਰੀ 600 ਰੁਪਏ ਦੇ ਮੀਟਰ ਨੇ ਯਾਰ ਦੋਹੇ। ਬਿਨਾਂ ਮੀਟਰ ਤਾਂ ਡਾਕਟਰ ਵੀ ਤੁਹਾਡਾ ਬੁਖਾਰ ਨਹੀਂ ਦੱਸ ਸਕਦਾ ਵੀ ਤੁਹਾਨੂੰ ਕਿੰਨਾ ਹੈ। ਸਸਤਾ ਜਿਹਾ ਥਰਮਾਮੀਟਰ ਹੁੰਦਾ ਹੈ, ਉਹ ਵੀ ਹੋਣਾ ਜ਼ਰੂਰੀ ਹੈ। ਜੇ ਤੁਸੀਂ ਦੋ ਮੀਟਰ ਤੁਹਾਡੇ ਲੱਗੇ ਹੋਣ, ਇੱਕ ਵੋਲਟ ਮੀਟਰ, ਇੱਕ ਐਂਪੀਅਰ ਮੀਟਰ, ਤੁਹਾਨੂੰ ਪਤਾ ਲੱਗ ਵੀ ਇੰਨੀ ਸਾਡੀ ਬਿਜਲੀ ਆਉਂਦੀ ਹੈ, ਇੰਨੀ ਮੋਟਰ ਸਾਡਾ ਕਰੰਟ ਲੈਂਦੀ ਹੈ, ਇਹਦੇ ਮੁਤਾਬਕ ਇਹ ਠੀਕ ਹੈ, ਨਹੀਂ ਠੀਕ ਹੈ, ਇਹ ਵੱਖਰੀ ਗੱਲ ਹੈ। ਮੀਟਰ ਹੋਣੇ ਵਾਹਵਾ ਜ਼ਰੂਰੀ ਨੇ। ਮੀਟਰਾਂ ਤੋਂ ਇਲਾਵਾ ਆਪਾਂ ਥੋੜ੍ਹਾ ਜਿਹਾ ਗੱਲ ਕਰੀਏ ਸਟਾਰਟਰ ਦੀ।
ਸਟਾਰਟਰਾਂ ਦਾ ਬਹੁਤ ਗਾਹ ਪਿਆ ਹੋਇਆ ਹੈ। ਇਹ ਇੱਕ ਬੜੀ ਦੁਖਦਾਈ ਗੱਲ ਹੈ ਵੀ ਸਾਡੇ ਜਿਹੜੇ ਦੁਕਾਨਦਾਰ ਭਰਾ ਨੇ, ਜਿਨ੍ਹਾਂ ਤੋਂ ਅਸੀਂ ਜਾ ਕੇ ਸਲਾਹ ਲੈਂਦੇ ਹਾਂ ਵੀ ਕਿਹੜਾ ਸਟਾਰਟਰ ਲਾਈਏ, ਉਹਨਾਂ ਨੇ ਸਟਾਰਟਰ ਇਹ ਨਹੀਂ ਦੇਖਣਾ ਵੀ ਵਧੀਆ ਕਿਹੜਾ ਹੈ, ਉਹਨਾਂ ਨੇ ਦੇਖਣਾ ਵੀ ਨਫਾ ਕਿਹੜੇ ਚੋਂ ਜ਼ਿਆਦਾ ਹੈ। ਜਿੰਨਾ ਮਾੜਾ ਤੇ ਘਟੀਆ, ਓਨਾ ਉਹ 'ਚ ਨਫਾ ਜ਼ਿਆਦਾ। ਉਹ ਕਹਿਣਗੇ, ਆਹ ਲੈ ਜਾ, ਮੇਰੀ ਗਰੰਟੀ ਹੈ। ਮੈਂ ਕਹਿੰਦਾ ਵੀ ਭਲਿਆ ਮਾਣਸਾ, ਤੇਰੀ ਕਾਹਦੀ ਗਰੰਟੀ ਹੋਈ? ਬੰਦਾ ਮਰ ਗਿਆ ਤਾਂ ਵੀ ਅਗਲੇ ਤੇ ਜਾਊ, ਮੋਟਰ ਮੱਚ ਗਈ ਤਾਂ ਵੀ ਅਗਲੇ ਤੇ ਜਾਊ। 99% ਕੇਸਾਂ 'ਚ ਜਦੋਂ ਵੀ ਮੋਟਰ ਮੱਚਦੀ ਹੈ, ਸਟਾਰਟਰ ਕਦੇ ਟ੍ਰਿਪ ਹੀ ਨਹੀਂ ਕਰਦਾ। ਸਟਾਰਟਰ ਤਾਂ ਉਦੋਂ ਟ੍ਰਿਪ ਕਰਦਾ ਜਦੋਂ ਪੜਾਕੇ ਪੈਣ ਲੱਗ ਜਾਂਦੇ ਨੇ। ਇਹਦਾ ਮਤਲਬ ਸਾਡੇ ਲਾਏ ਹੋਏ ਸਟਾਰਟਰ ਵੀ ਕਿਸੇ ਕੰਮ ਦੇ ਹੈ ਨਹੀਂ। ਜਿਹਦਾ ਲੱਗਿਆ ਹੋਇਆ ਉਹਨੂੰ ਉਹਦੀ ਸੈਟਿੰਗ ਦਾ ਨਹੀਂ ਪਤਾ, ਇਹ ਉਦੋਂ ਵੱਡਾ ਪੰਗਾ। ਜੇ ਤੁਹਾਡੀ ਮੋਟਰ ਤੇ ਮੀਟਰ ਲੱਗਿਆ ਹੋਇਆ ਹੈ, ਪਹਿਲੀ ਗੱਲ ਤਾਂ ਇਹ ਵੀ ਜਿੱਦੇ ਵੀ ਤੁਸੀਂ ਮੋਟਰ ਨਵੀਂ ਲਈ ਹੈ ਜਾਂ ਪੁਰਾਣੀ ਹੈ, ਹੁਣ ਸਮਰਸੀਬਲ ਨੇ, ਡੂੰਘੀਆਂ ਨੇ, ਰੱਬ ਕਰਕੇ ਉਹਨੂੰ ਕੱਢਣ ਦੀ ਕਦੇ ਲੋੜ ਨਾ ਪਵੇ, ਪਰ ਜੇ ਕਦੇ ਮੋਟਰ ਕੱਢ ਲਈ ਜਾਂ ਨਵੀਂ ਲਈ ਹੈ, ਉਹਦੀਆਂ ਪਲੇਟ ਦੀਆਂ ਫੋਟੋਆਂ ਨਾਲ ਦੀ ਨਾਲ ਖਿੱਚ ਕੇ ਰੱਖਿਆ ਕਰੋ। ਉਹਦੇ ਉੱਤੇ ਪਲੇਟ ਲੱਗੀ ਹੁੰਦੀ ਹੈ, ਜਿਹਤੇ ਬਿਜਲੀ ਦੀ ਸਾਡੀ ਜਾਣਕਾਰੀ ਹੁੰਦੀ ਹੈ ਵੀ ਇੰਨੇ ਇਹਦੇ ਚੱਕਰ ਨੇ, ਇੰਨੇ ਐਂਪੀਅਰ ਨੂੰ, ਇੰਨੇ ਦੇ ਵੋਲਟੇਜ ਨੇ। ਉਹ ਲਾਜ਼ਮੀ ਲੈ ਕੇ ਰੱਖਿਆ ਕਰੋ ਫੋਟੋ, ਉਹ ਤੋਂ ਬਿਨਾਂ ਬਹੁਤ ਵੱਡੇ ਕਲੇਸ਼ ਪੈਣਗੇ, ਇਹ ਆਉਣ ਵਾਲੇ ਟਾਈਮ 'ਚ ਪੈਣਗੇ। ਮਹਿਕਮਾ ਦਿਨੋਂ ਦਿਨ ਪਿੱਛੇ ਹਟ ਰਿਹਾ, ਸਰਕਾਰਾਂ ਆਪਦੇ ਜ਼ਿੰਮੇਵਾਰੀ ਤੋਂ ਪਿੱਛੇ ਭੱਜ ਰਹੀਆਂ ਨੇ। ਇਹ ਕਲੇਸ਼ ਸਾਡੇ ਗਲ ਕਿਉਂ ਪਊਗਾ?